ਇੱਕ ਰਜਿੰਦਰਪਾਲ ਸ਼ਰਮਾ ਨੇ, ਰਾਮਪੁਰਾ ਫੂਲ ਦੇ ਰਹਿਣ ਵਾਲੇ, ਜ਼ਿਲ੍ਹਾ ਬਠਿੰਡਾ ਦੇ। ਇਹਨਾਂ ਨੇ ਆਪਣੇ ਫਾਦਰ ਦੇ ਬਰਥ ਸਰਟੀਫਿਕੇਟ ਵਿੱਚ ਕੋਈ ਨਾਂ ਚੇਂਜ ਕਰਾਉਣਾ ਸੀਗਾ। ਉਹਦੇ ਵਾਸਤੇ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਹੈਗਾ ਜਨਮ ਤੇ ਮੌਤ ਦਾ, ਜਿਹੜਾ ਲੁਧਿਆਣੇ ਲੋਕਲ ਬੱਸ ਅੱਡੇ ਲਾਗੇ ਹੈਗਾ ਜ਼ੋਨ ਏ ਦਾ, ਉੱਥੇ ਅਪਰੋਚ ਕੀਤਾ ਸੀ। ਉੱਥੇ ਡੀਲਿੰਗ ਹੈਂਡ ਮੋਹਿਤ ਮਹਾਜਨ ਮੁੰਡਾ ਹੈਗਾ ਜਿਹੜਾ ਡੀਲ ਕਰਦਾ ਸੀਗਾ ਕਾਰਪੋਰੇਸ਼ਨ 'ਚ, ਤੇ ਉਹਨੇ ਫਿਰ 30,000 ਰੁਪਇਆ ਇਹਨਾਂ ਕੋਲ ਮੰਗਿਆ ਸੀ ਵੀ 30,000 ਰੁਪਇਆ ਲੱਗੇਗਾ। 10,000 ਰੁਪਇਆ ਪਹਿਲੇ ਦਿਨ ਹੀ ਮੰਗਿਆ, ਫਿਰ 9,000 ਇਹਨਾਂ ਨੇ ਕੈਸ਼ ਦੇ ਦਿੱਤਾ। ਉਹ ਕਹਿੰਦਾ ਵੀ 10,000 ਪੂਰਾ ਕਰੋ। 1000 ਰੁਪਇਆ ਇਹਨਾਂ ਨੇ ਫਿਰ ਗੂਗਲ ਪੇ ਰਾਹੀਂ ਦੇ ਦਿੱਤਾ 19/4/24 ਨੂੰ, ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ 1500 ਰੁਪਇਆ ਗੂਗਲ ਪੇ ਰਾਹੀਂ ਪਵਾਇਆ। ਇਸ ਤਰ੍ਹਾਂ 11,500 ਲੈ ਗਏ ਸੀ। ਇਹ ਤੋਂ ਹੋਰ ਮੰਗ ਰਹੇ ਸੀ ਪੈਸੇ, ਤੇ ਇਹਨਾਂ ਦਾ ਕਹਿਣਾ ਵੀ ਇਹ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦੇ ਸੀ। ਇਹਨਾਂ ਨੇ ਫਿਰ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਤੇ ਐਪਲੀਕੇਸ਼ਨ ਇਹਨਾਂ ਨੇ ਫਾਈਲ ਕਰਤੀ ਸੀ, ਜਿਹਦੀ ਇਨਕੁਆਇਰੀ DSP range 2 DSP Shiv ਚੰਦ ਉਹਨਾਂ ਨੇ ਕੀਤੀ ਹੈ ਔਰ ਹਾਲਾਤ ਸਹੀ ਪਾਏ ਗਏ। ਹਾਲਾਤ ਸਹੀ ਪਾਏ ਜਾਣ ਤੋਂ ਬਾਅਦ ਮੁਕੱਦਮਾ ਦਰਜ ਕਰ ਦਿੱਤਾ ਗਿਆ ਔਰ ਇਹਨੂੰ ਦੋਸ਼ੀ ਨੂੰ, ਮੋਹਿਤ ਮਹਾਜਨ ਨੂੰ ਅਰੈਸਟ ਕਰ ਲਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਇਹਨੇ ਸਰ ਕਿਸੇ ਹੋਰ ਦਾ ਵੀ ਨਾਂ ਲਿਆ ਜਾਂ ਇਕੱਲਾ ਇਹੀ ਆ ਦੋਸ਼ੀ?
ਅਜੇ ਇਹਦੇ ਬਾਰੇ ਨਹੀਂ ਕੋਈ ਗੱਲ ਸਾਹਮਣੇ ਆਈ, ਬਾਕੀ ਸਾਰੀ ਵੈਰੀਫਾਈ ਕਰਕੇ ਕਾਰਵਾਈ ਕੀਤੀ ਜਾਵੇਗੀ।
ਠੀਕ ਸਰ।